ਗੁਰਮੁਖ ਪਿਆਰਿਓ, ਅੱਜ ਆਪਾਂ ਨਗਰ ਅਖਾੜਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਖੜ੍ਹੇ ਆਂ। ਅੱਜ ਸਾਡੇ ਨਗਰ ਦੇ ਬੱਚੇ ਜਿਹੜੇ ਅੰਡਰ 17 ਤੇ ਅੰਡਰ 14, ਇਹ ਜਿੱਤ ਕੇ ਆਏ ਆ ਜ਼ਿਲ੍ਹਾ। ਸਾਡੇ ਵੀਰ ਕੁਲਵਿੰਦਰ ਸਿੰਘ ਫੌਜੀ ਸਾਹਿਬ ਸਾਡੇ ਨਗਰ ਦੇ, ਇਹਨਾਂ ਦੀ ਬਹੁਤ ਜ਼ਿਆਦਾ ਮਿਹਨਤ ਆ। ਤੀਜਾ ਸਾਲ ਆ, ਤਿੰਨਾਂ ਸਾਲਾਂ ਦੇ ਵਿੱਚ ਬੱਚਿਆਂ ਦੇ ਵਿੱਚ ਇਹਨਾਂ ਨੇ ਪਤਾ ਨਹੀਂ ਕੀ ਭਰ ਦਿੱਤਾ। ਵਾਹਿਗੁਰੂ ਇਹਨਾਂ ਨੂੰ ਤੰਦਰੁਸਤੀ ਬਖਸ਼ਣ, ਚੜ੍ਹਦੀਆਂ ਕਲਾਂ ਕਰਨ, ਬੱਚਿਆਂ ਨੂੰ ਬਹੁਤ ਅੱਗੇ ਲੈ ਗਏ ਆ ਤੇ ਲਿਜਾ ਰਹੇ ਆ। ਇਸੇ ਤਰ੍ਹਾਂ ਸਾਡਾ ਨਗਰ ਤਰੱਕੀਆਂ ਕਰਦਾ ਰਹੇ। ਵਾਹਿਗੁਰੂ ਅੱਗੇ ਅਰਦਾਸ ਕਰਦੇ ਆਂ, ਬੇਨਤੀ ਕਰਦੇ ਆਂ ਕਿ ਸਾਡੇ ਬੱਚੇ ਇਸੇ ਤਰ੍ਹਾਂ ਖੇਡਾਂ ਦੇ ਵਿੱਚ ਤਰੱਕੀਆਂ ਕਰਦੇ ਰਹਿਣ, ਕਿਉਂਕਿ ਚੰਗੇ ਤਨ ਦੇ ਵਿੱਚ ਹੀ ਚੰਗਾ ਮਨ ਹੁੰਦਾ। ਸਪੋਰਟਸਮੈਨਸ਼ਿਪ ਦੀ ਭਾਵਨਾ ਜ਼ਰੂਰ ਚਾਹੀਦੀ ਹੈ। ਸਾਡੇ ਨਗਰ ਦੇ ਇਹ ਕੁਲਵਿੰਦਰ ਸਿੰਘ ਫੌਜੀ, ਨਾਲ ਇਹਨਾਂ ਦੇ ਸਾਥੀ ਬਹੁਤ ਮਿਹਨਤ ਕਰਾ ਰਹੇ ਆ। ਸਾਰੇ ਨਗਰਾਂ ਨੂੰ ਇਸੇ ਤਰ੍ਹਾਂ ਉਪਰਾਲਾ ਹੋਣਾ ਚਾਹੀਦਾ, ਕਿਉਂਕਿ ਨਗਰ ਦੇ ਵਿੱਚ ਆਪ ਵੀ ਮੁੰਡਾ ਸਾਡਾ ਬਹੁਤ ਪੰਜਾਬ ਤੱਕ, ਅੱਗੇ ਤੱਕ ਖੇਡਿਆ ਹੋਇਆ, ਇਹਨੂੰ ਬਹੁਤ ਸ਼ੌਂਕ ਆ ਤੇ ਬੱਚਿਆਂ ਦੇ ਅੰਦਰ ਇਹ ਟੈਲੈਂਟ ਪੈਦਾ ਕਰ ਰਿਹਾ। ਬਹੁਤ ਖੁਸ਼ੀ ਦਾ ਦਿਹਾੜਾ, ਅੱਜ ਸਾਡੇ ਬੱਚੇ ਜਿੱਤ ਕੇ ਆਏ ਆ। ਸਾਰਿਆਂ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਵੀਰ, ਮੇਰੇ ਛੋਟੇ ਵੀਰ ਕੁਲਵਿੰਦਰ ਸਿੰਘ, ਇਹਨੂੰ ਬਹੁਤ ਬਹੁਤ ਮੁਬਾਰਕਾਂ। ਨਗਰ ਨਿਵਾਸੀਆਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਆ ਵੀ ਛੇਤੀ ਤੋਂ ਛੇਤੀ ਆਪਾਂ ਗਰਾਊਂਡ ਦਾ ਉਪਰਾਲਾ ਕਰੀਏ। ਗਰਾਊਂਡ ਆਪਣੇ ਨਗਰ ਦੇ ਵਿੱਚ ਹੋਣੀ ਚਾਹੀਦੀ ਆ Hockey ਦੀ, ਤਾਂ ਕਿ ਸਾਡੇ ਬੱਚੇ ਇਦੋਂ ਵੀ ਜ਼ਿਆਦੇ ਤਰੱਕੀਆਂ ਕਰਨ। ਵਾਹਿਗੁਰੂ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਤੰਦਰੁਸਤੀਆਂ ਬਖਸ਼ਣ, ਚੜ੍ਹਦੀਆਂ ਕਲਾਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਗੇ ਸਟੇਟ ਲਈ ਕੀ ਕਰ ਰਹੇ ਹੋ ਤੁਸੀਂ ਤੇ ਪੰਜਾਬ ਸਰਕਾਰ ਨੂੰ ਕੀ ਅਪੀਲ ਕਰਨੀ ਚਾਹੋਗੇ?
ਪੰਜਾਬ ਸਰਕਾਰ ਨੂੰ ਇਹੀ ਅਪੀਲ ਆ ਵੀ ਸਾਡੀ ਬਾਂਹ ਫੜੀ ਜਾਵੇ। ਵੱਧ ਤੋਂ ਵੱਧ ਜਿੰਨੇ ਉਪਰਾਲੇ ਅਸੀਂ ਨਗਰ ਦੇ ਤੌਰ ਤੇ ਕਰ ਰਹੇ ਹਾਂ, ਅਸੀਂ ਕਰ ਰਹੇ ਹਾਂ, ਸਾਨੂੰ ਸਰਕਾਰੀ ਸਹਾਇਤਾ ਵੀ ਦਿੱਤੀ ਜਾਵੇ। ਸਰਕਾਰ ਸਾਡੀ ਬਣਦੀ ਮਦਦ ਕਰੇ, ਬਾਂਹ ਫੜੇ, ਤਾਂ ਕਿ ਨਗਰਾਂ ਦੇ ਵਿੱਚੋਂ ਟੈਲੈਂਟ ਬਹੁਤ ਜ਼ਿਆਦੇ ਆ ਬੱਚਿਆਂ ਦੇ ਵਿੱਚ, ਇਹਨੂੰ ਉਭਾਰਿਆ ਜਾ ਸਕੇ, ਸਾਡਾ ਦੇਸ਼ ਤਰੱਕੀ ਕਰੇ, ਸਟੇਟ ਤਰੱਕੀ ਕਰੇ, ਨਗਰ ਤਰੱਕੀ ਕਰਨ, ਇਹੀ ਕਾਮਨਾ ਕਰਦੇ ਹਾਂ ਜੀ।
ਇਹ ਜਿਹੜੇ ਸਾਡੇ ਬੱਚੇ ਅੱਜ ਜ਼ਿਲ੍ਹਾ ਲੈਵਲ ਤੇ ਖੇਡ ਕੇ ਆਏ ਆ, ਜਿਹ 'ਚ 14 ਤੇ 17 ਸਾਲ ਦੇ ਜਿਹੜਾ ਸੀਗਾ ਇਹ ਟੂਰਨਾਮੈਂਟ, ਉਹਦੇ 'ਚ ਜ਼ਿਲ੍ਹਾ ਲੈਵਲ ਤੇ ਫਸਟ ਅਤੇ ਸੈਕੰਡ ਪ੍ਰਾਈਜ਼ ਲੈ ਕੇ ਆਏ ਆ। ਇਹਦੇ ਅਸੀਂ ਨਗਰ ਵਾਲੇ ਮਾਣ ਮਹਿਸੂਸ ਕਰਦੇ ਹਾਂ ਵੀ ਸਾਡੇ ਪਿੰਡ ਦੇ ਜਿਹੜੇ ਬੱਚੇ ਆ, ਸਾਡਾ ਪਿੰਡ ਦਾ ਨਾਂ, ਸਾਡੀ ਪੰਚਾਇਤ ਦਾ, ਆਪਣੇ ਮਾਪਿਆਂ ਦਾ ਜਿਹੜਾ ਨਾਂ ਜ਼ਿਲ੍ਹਾ ਲੈਵਲ ਤੇ। ਇਹ ਤੋਂ ਬਾਅਦ ਸਾਡੀ ਕੋਸ਼ਿਸ਼ ਆ, ਕੁਲਵਿੰਦਰ ਵੀਰ ਨੂੰ ਅਸੀਂ ਬੇਨਤੀ ਕਰ ਰਹੇ ਹਾਂ, ਜਿਹੜਾ ਸਾਡੇ ਕੋਚ ਆ, ਵੀ ਇਹਨਾਂ ਨੂੰ ਸਟੇਟ ਲੈਵਲ ਤੇ ਵੀ ਅਸੀਂ ਪੂਰੀ ਮਿਹਨਤ ਕਰਾਵਾਂਗੇ। ਜੋ ਸਾਡੇ ਵੱਲੋਂ ਸਹਿਯੋਗ ਹੋਊਗਾ, ਅਸੀਂ ਸਾਰੇ ਨਗਰ ਵੱਲੋਂ ਆਸ ਕਰਦੇ ਹਾਂ ਵੀ ਪੂਰਾ ਸਹਿਯੋਗ ਦੇਵਾਂਗੇ ਤੇ ਇਹ ਜਿਹੜੇ ਸਾਡੇ ਬੱਚੇ ਆ ਸਟੇਟ ਲੈਵਲ ਤੇ ਵੀ ਜਿੱਤ ਕੇ ਆਉਣ। ਤਾਂ ਅਸੀਂ ਇੱਕ ਬੇਨਤੀ ਪ੍ਰਸ਼ਾਸਨ ਨੂੰ ਵੀ ਕਰਦੇ ਹਾਂ ਵੀ ਜਿਹੜੀ ਸਾਡੀ ਗਰਾਊਂਡ ਆ, ਉਹ ਫੁੱਟਬਾਲ ਦੀ ਗਰਾਊਂਡ ਆ, ਉੱਥੇ ਗਰਾਊਂਡ ਵੱਲ ਵੀ ਧਿਆਨ ਦਿੱਤਾ ਜਾਵੇ। ਅਸੀਂ ਨਗਰ ਵੱਲੋਂ ਵੀ ਪੂਰਾ ਸਹਿਯੋਗ ਦੇਵਾਂਗੇ, ਸਾਡੀ ਗਰਾਊਂਡ ਜਿਹੜੀ ਆ ਜਲਦੀ ਬਣ ਜਾਵੇ ਤਾਂ ਕਿ ਸਾਡੇ ਬੱਚੇ ਸਟੇਟ ਲੈਵਲ ਤੇ ਆਪਣੇ ਜ਼ਿਲ੍ਹੇ ਦਾ, ਪਿੰਡ ਦਾ ਤੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰਨ। ਇਹ ਬੱਚਾ ਸਾਡਾ ਅਮਨਪ੍ਰੀਤ ਸਿੰਘ ਆ, ਪਿਛਲੀ ਵਾਰ ਵੀ ਸਟੇਟ ਖੇਡ ਕੇ ਆਇਆ ਵਾ। ਐਤਕੀਂ ਵੀ ਸਾਨੂੰ ਪੂਰੀ ਆਸ ਆ ਵੀ ਸਟੇਟ ਖੇਡ ਕੇ ਜਿਹੜਾ ਸਾਡੇ ਪਿੰਡ ਦਾ ਨਾਂ ਰੋਸ਼ਨ ਕਰੂਗਾ। ਇਸ ਬੱਚੇ ਨੇ ਵੀ ਪਹਿਲਾਂ ਵੀ ਪਿਛਲੇ ਸਾਲ ਵੀ ਸਟੇਟ ਖੇਡਿਆ ਵਾ, ਐਤਕੀਂ ਵੀ ਸਟੇਟ ਖੇਡਣ ਦੀ ਤਿਆਰੀ ਆ ਫੁੱਲ। ਇਹ ਕਹਿੰਦਾ ਵੀ ਮੈਂ ਆਪਣੇ ਪਿੰਡ ਦਾ ਨਾਂ ਰੋਸ਼ਨ ਕਰੂੰਗਾ। ਸਮੁੱਚੇ ਨਗਰ ਦਾ, ਸਾਡੇ ਵੀਰ ਕੁਲਵਿੰਦਰ ਦਾ, ਜਿਹਨੇ ਦਿਨ ਰਾਤ ਇੱਕ ਕਰਕੇ ਮਿਹਨਤ ਕਰਵਾ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।